ਇੱਕ ਦਿਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਵਾਨ ਵਿੱਚ ਬੈਠ ਕੇ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ, ਤਾਂ ਇੱਕ ਸਿੱਖ ਨੇ ਆਪ ਜੀ ਦੇ ਸਨਮੁਖ ਆ ਕੇ ਇੱਕ ਦੁੱਧ ਦਾ ਭਰਿਆ ਹੋਇਆ ਘੜਾ ਆਪ ਜੀ ਨੂੰ ਭੇਟਾ ਕੀਤਾ ਅਤੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਸਤਿਗੁਰੂ ਜੀ ਨੇ ਪੁੱਛਿਆ, ਤੂੰ ਕਿਸ ਪਿੰਡ ਵਿੱਚ ਰਹਿੰਦਾ ਹੈ? ਤੇਰਾ ਅਤੇ ਤੇਰੇ ਪਿਤਾ ਦਾ ਕੀ ਨਾਮ ਹੈ? ਸਿੱਖ ਨੇ ਕਿਹਾ, ਗੁਰੂ ਜੀ, ਮੇਰਾ ਪਿੰਡ ਮੌੜ ਹੈ, ਮੇਰਾ ਨਾਮ ਦਲਪਤ ਹੈ ਅਤੇ ਮੈਂ ਭੀਮ ਦਾ ਪੁੱਤਰ ਹਾਂ। ਗੁਰੂ ਜੀ ਨੇ ਉਸ ਦੇ ਵੱਡੇ ਕੱਦ ਕਾਠ ਨੂੰ ਵੇਖ ਕੇ ਆਖਿਆ, ਭੀਮ ਦਾ ਪੁੱਤਰ ਹੋਣ ਕਰਕੇ ਹੀ ਤੂੰ ਦਲਪਤ ਦੇ ਨਾਮ ਦਾ ਦਰਜਾ ਪਾਇਆ ਹੈ। ਇਹ ਬਚਨ ਕਰਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਦਲਪਤ ਨੂੰ ਆਪਣੇ ਪਾਸੋਂ ਪੱਗ ਬੰਧਾਈ ਅਤੇ ਬਚਨ ਕੀਤਾ ਕਿ ਜੇ ਤੂੰ ਸਿੱਖੀ ਦੀ ਵਡਿਆਈ ਰੱਖੇਂਗਾ ਤਾਂ ਤੇਰੀ ਬਹੁਤ ਸੁੱਖ ਸੰਪਤਾ ਵਧੇਗੀ। ਗੁਰੂ ਦੀ ਆਨ ਸਦਾ ਮੰਨਦੇ ਰਹਿਣਾ। ਦਲਪਤ ਗੁਰੂ ਜੀ ਦੀ ਬਖਸ਼ਿਸ਼ ਪਾ ਕੇ ਬੜਾ ਪ੍ਰਸੰਨ ਹੋਇਆ ਅਤੇ ਕੁਝ ਦਿਨ ਹਾਜ਼ਰੀ ਭਰ ਕੇ ਵਾਪਸ ਆਪਣੇ ਘਰ ਮੌੜ ਪਿੰਡ ਆ ਗਿਆ। ਦਲਪਤ ਦੀ ਚੜ੍ਹਦੀ ਕਲਾ ਵੇਖ ਕੇ ਮੌੜ ਪਿੰਡ ਦੇ ਡੂਮਾਂ ਨੇ ਉਸ ਦੀ ਪ੍ਰਸ਼ੰਸਾ ਵਜੋਂ ਗਾਉਣ ਗਾਇਆ, ਜਿਸ ਨੂੰ ਸੁਣ ਕੇ ਦਲਪਤ ਨੇ ਖੁਸ਼ੀ ਵਿੱਚ ਆਣ ਕੇ ਉਹ ਪੱਗ ਜੋ ਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ, ਸਿਰ ਤੋਂ ਲਾਹ ਕੇ ਉਹਨਾਂ ਡੂਮਾਂ ਨੂੰ ਦੇ ਦਿੱਤੀ। ਗੁਰੂ ਬਖਸ਼ਿਸ਼ ਦੀ ਮਹਾਨਤਾ ਨੂੰ ਨਾ ਜਾਣਦਾ ਹੋਇਆ ਪੱਗ ਡੂਮਾਂ ਨੂੰ ਦੇ ਕੇ ਦਲਪਤ ਫਿਰ ਸੱਖਣਾ ਹੀ ਰਹਿ ਗਿਆ। ਉਸ ਦੇ ਜਾਗੇ ਹੋਏ ਭਾਗ ਫਿਰ ਸੌਂ ਗਏ। ਦਲ ਹੀ ਪ੍ਰਸਿੱਧ ਰਿਹਾ। ਸੋ ਗੁਰੂ ਪਿਆਰਿਓ, ਆਪ ਜੀ ਵੀ ਜੋ ਗੁਰੂ ਘਰ ਵੱਲੋਂ ਭੇਟਾ ਬਖਸ਼ਿਸ਼ ਹੋਈ ਹੋਵੇ, ਕਦੀ ਵੀ ਕਿਸੇ ਦੂਸਰੇ ਨੂੰ ਨਾ ਦੇਣਾ।